ਭਾਈ, ਆਮ ਆਦਮੀ ਪਾਰਟੀ ਦੇ ਸਾਡੇ ਨਾਲ ਲੀਡਰ ਸਾਹਿਬਾਨ ਇਸ ਸਮੇਂ ਫਸ ਗਏ ਅੱਜ। ਹਾਂਜੀ ਮਹਾਰਾਜ, ਕੀ ਮਹਿਸੂਸ ਕਰ ਰਹੇ ਹੋ?
ਹਾਂਜੀ, ਹਾਂਜੀ। ਹਾਂਜੀ।
ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਮਾੜਾ ਹਾਲ ਹੈ।
ਮਾੜਾ ਹਾਲ ਹੈ। ਪਤਾ ਕਰਦੇ ਆ, ਲੋਕ ਤੰਗ ਹੋਏ ਵੇ ਕਹਿੰਦੇ। ਲੰਘ ਨਹੀਂ ਹੋ ਰਿਹਾ। ਕਿਹੋ ਜਿਹਾ ਰਸਤਾ? ਜਮਾ ਵੀ ਨਹੀਂ। ਬਾਈ, ਕਿਵੇਂ ਆ ਰਾਹ? ਬੁਰਾ ਹਾਲ ਹੈ। ਬੁਰਾ ਹਾਲ ਹੈ। ਕਿਸ ਤਰ੍ਹਾਂ ਦਾ ਰਸਤਾ ਜੀ? ਲੰਘ ਹੋ ਜਾਣਾ?
ਖਰਾਬ ਬਹੁਤ।
ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨਿਊ ਚੰਡੀਗੜ੍ਹ ਦੀਆਂ। ਕਹਿਣ ਨੂੰ ਨਿਊ ਚੰਡੀਗੜ੍ਹ ਵਸ ਗਿਆ, ਪਰ ਮੁੱਢਲੀਆਂ ਸਹੂਲਤਾਂ ਤੋਂ ਲੋਕ ਸੱਖਣੇ ਨੇ। ਔਰ ਤਸਵੀਰਾਂ ਸਾਡੇ ਬੈਕ ਸਾਈਡ ਤੁਸੀਂ ਬੂਥਗੜ੍ਹ ਤੋਂ ਚੰਡੀਗੜ੍ਹ ਐਂਟਰ ਕਰਨ ਵਾਲਾ 200 ਫੁੱਟ ਰੋਡ ਦੀਆਂ ਦੇਖ ਰਹੇ ਹੋ, ਜਿੱਥੇ ਕਿ ਕੰਸਟਰਕਸ਼ਨ ਚੱਲ ਰਹੀ ਹੈ, ਪੁਲ ਬਣ ਰਿਹਾ। ਪਰ ਪੁਲ ਬਣਨ ਦੇ ਨਾਲ ਨਾਲ ਇੱਥੇ ਜੋ ਦਿੱਕਤਾਂ ਪਰੇਸ਼ਾਨੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਉਹ ਤੁਹਾਨੂੰ ਦਿਖਾਉਂਦੇ ਆ। ਆਹ ਗੱਡੀ ਹੁਣ ਤੁਸੀਂ ਦੇਖ ਸਕਦੇ ਹੋ, ਬਾਈ ਜੀ ਹੋਰਾਂ ਨੇ ਗੱਡੀ ਅੱਗੇ ਤੋਰ ਤਾਂ ਲਈ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਰੋਡ ਅੱਗੇ ਬੰਦ ਹੈ। ਕਿਉਂਕਿ ਅਸੀਂ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੁਝ ਤਸਵੀਰਾਂ ਅਸੀਂ ਪਹਿਲਾਂ ਦੀਆਂ ਵੀ ਸਾਂਝੀਆਂ ਕਰਾਂਗੇ ਤੇ ਹੁਣ ਦੀਆਂ ਮੌਜੂਦਾ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਕਿਉਂਕਿ ਕਈ ਦਿਨਾਂ ਤੋਂ ਰੁਕ ਰੁਕ ਕੇ ਮੀਂਹ ਪੈ ਰਿਹਾ। ਮੀਂਹ ਪੈਣ ਕਾਰਨ ਪਾਣੀ ਦੀ ਪਰੇਸ਼ਾਨੀ ਆ ਰਹੀ ਹੈ, ਪਾਣੀ ਇੱਥੇ ਕਿਤੇ ਨਾ ਕਿਤੇ ਖੜਾ ਰਹਿੰਦਾ ਹੈ। ਪਰ ਇਸ ਰੋਡ ਨੂੰ ਲੈ ਕੇ ਜੋ ਅਸੀਂ ਗੱਲਬਾਤ ਅੱਜ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਉਹ ਤੁਸੀਂ ਦੇਖ ਸਕਦੇ ਹੋ, ਉਹ ਗੱਡੀ ਬਾਈ ਨੂੰ ਪਿੱਛੇ ਮੋੜਨੀ ਪੈ ਗਈ। ਇਹਨਾਂ ਨੇ ਰੋਡ ਦਾ ਇਹ ਪੁਲ ਬਣਾਉਣਾ ਸ਼ੁਰੂ ਕਰ ਦਿੱਤਾ ਰੋਡ ਦੇ ਉੱਤੇ, ਪਰ ਜੇ ਰੋਡ ਨੂੰ ਕਿਤੇ ਵੰਡਿਆ ਜਾਂ ਕਿਤੇ ਇਹਨੂੰ ਡਿਵਰਟ ਕੀਤਾ, ਕਿਤੇ ਨਾ ਕਿਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਆਸੇ-ਪਾਸੇ ਜਾਣ ਨੂੰ, ਕਿਤੇ ਕੋਈ ਸਾਈਨ ਬੋਰਡ ਨਹੀਂ ਲਾਇਆ, ਕਿਤੇ ਕੋਈ ਲਿਖ ਕੇ ਦੱਸਿਆ ਨਹੀਂ ਵੀ ਬਾਈ ਜੀ ਇਹ ਰੋਡ ਕਿੱਥੋਂ ਬੰਦ ਹੈ, ਕਿੱਥੇ ਤੱਕ ਚਾਲੂ ਹੈ। ਦੂਸਰੀ ਸਾਈਡ ਤੋਂ ਵੀ ਇਹੀ ਹਾਲਾਤ ਨੇ ਤੇ ਇਧਰੋਂ ਵੀ ਇਹੀ ਹਾਲਾਤ ਨੇ। ਸਿਰਫ ਹੁਣ ਮਸ਼ੀਨ ਰਾਹੀਂ, ਜੇਸੀਬੀ ਮਸ਼ੀਨ ਲਾ ਕੇ ਮੋਟਰਸਾਈਕਲ ਲੰਘਣ ਦਾ ਰਸਤਾ ਇਹਨਾਂ ਵੱਲੋਂ ਬਣਾ ਦਿੱਤਾ ਗਿਆ ਹੈ। ਤੇ ਇਸ ਤੋਂ ਪਹਿਲਾਂ ਦੁਪਹਿਰ ਦੀਆਂ ਤਸਵੀਰਾਂ ਜੋ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਸ ਮੌਕੇ ਇੱਥੇ ਨਾ ਤਾਂ ਠੇਕੇਦਾਰ ਤਾਂ ਨਾ ਕੋਈ ਸਾਨੂੰ ਕੋਈ ਹੋਰ ਬੰਦਾ ਮਿਲਿਆ, ਪਰ ਇਹਨਾਂ ਦੇ ਜੋ ਲੇਬਰ ਦੇ ਬੰਦੇ ਨੇ, ਅਸੀਂ ਉਹਨਾਂ ਨੂੰ ਕਹਿ ਕੇ ਚਲੇ ਗਏ ਸੀ ਕਿ ਕੁਛ ਨਾ ਕੁਛ ਹੱਲ ਕਰਵਾ ਦਿਓ ਇਹਦਾ, ਤੇ ਇਹ ਵੀ ਦੱਸ ਦਿਓ ਕਿ ਕੋਈ ਮੀਡੀਆ ਤੋਂ ਪੱਤਰਕਾਰ ਇੱਥੇ ਆਏ ਸੀ, ਉਹ ਕਹਿ ਕੇ ਗਏ ਨੇ। ਪਤਾ ਨਹੀਂ ਤਾਂ ਚਲੋ ਸਾਡੇ ਕਰਕੇ ਕਹਿ ਲਓ ਜਾਂ ਫਿਰ ਇਹ ਲੋਕਾਂ ਦੀ ਸਹੂਲਤ ਨੂੰ ਦੇਖ ਕੇ ਕਹਿ ਲਓ ਕਿ ਇਹ ਕੰਮ ਥੋੜਾ ਬਹੁਤਾ ਕਰ ਦਿੱਤਾ। ਅਸੀਂ ਨੇੜੇ ਜਾ ਕੇ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਹਾਂ।
ਇੱਥੇ ਵੱਡੀ ਗੱਲ ਹੈ ਜੋ ਇਹ ਤੁਸੀਂ ਦੇਖ ਸਕਦੇ ਹੋ ਕਿ ਨਾਲਾ ਕੱਢਿਆ ਜਾ ਰਿਹਾ ਇੱਕ, ਪਾਣੀ ਕਿਤੇ ਨਾ ਕਿਤੇ ਸਿੱਟਣਾ ਹੈ ਨਦੀ ਦੇ ਵਿੱਚ, ਪਰ ਪਰੇਸ਼ਾਨੀ ਜੋ ਲੋਕਾਂ ਨੂੰ ਆ ਰਹੀ ਹੈ ਇਸ ਸਮੇਂ, ਦੇਖੋ ਛੁੱਟੀ ਦਾ ਟਾਈਮ ਹੈ, ਲੋਕ ਚੰਡੀਗੜ੍ਹ ਤੋਂ ਸ਼ਾਰਟਕਟ ਇਸ ਰਸਤੇ ਨੂੰ ਮੰਨਦੇ ਨੇ ਕਿ ਅਗਰ ਚੰਡੀਗੜ੍ਹ ਐਂਟਰ ਕਰਨਾ ਹੈ ਤਾਂ ਵੀ ਸ਼ਾਰਟਕਟ ਹੈ, ਅਗਰ ਚੰਡੀਗੜ੍ਹ ਤੋਂ ਪੰਜਾਬ 'ਚ ਐਂਟਰ ਕਰਨਾ ਹੈ ਤਾਂ ਵੀ ਸ਼ਾਰਟਕਟ ਹੈ। ਸੋ ਲੋਕ ਬਹੁਤ ਪਰੇਸ਼ਾਨ ਨੇ। ਕਿਤੇ ਨਾ ਕਿਤੇ ਸਭ ਤੋਂ ਵੱਡੀ ਗੱਲ ਇੱਥੇ ਜੋ ਬਣਦੀ ਹੈ, ਕਿਉਂਕਿ ਜੇ ਸੜਕਾਂ ਦੇ ਉੱਤੇ ਪੁਲ ਲਗਾਏ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਲੋਕਾਂ ਦੇ ਲੰਘਣ ਲਈ ਆਰਜ਼ੀ ਤੌਰ ਤੇ ਇੱਕ ਸੜਕ ਸਾਈਡ ਤੇ ਕੱਢੀ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਪਰ ਇੱਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਇੰਨੇ ਪਰੇਸ਼ਾਨ ਨੇ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ। ਇੱਕ ਬੈਕ ਸਾਈਡ ਮੈਂ ਕਹਾਂਗਾ ਕਿ ਉਹ ਗੱਡੀ ਦਿਖਾਈ ਜਾਵੇ, ਕਿਉਂਕਿ ਉਸ ਗੱਡੀ ਨੇ ਵੀ ਪਿੱਛੇ ਨੂੰ ਮੁੜਨਾ ਹੈ। ਹੁਣ ਇਹ ਗੱਡੀ ਵਾਲੇ ਜਿਹੜੇ ਆਸ ਲਾ ਕੇ ਆਏ ਸੀ ਕਿ ਅਸੀਂ ਚੰਡੀਗੜ੍ਹ ਸ਼ਾਰਟਕਟ ਇੱਥੋਂ ਐਂਟਰ ਕਰਾਂਗੇ, ਉਹ ਕਿੱਧਰ ਨੂੰ ਜਾਣਗੇ? ਕੁਝ ਤਸਵੀਰਾਂ ਮੈਂ ਨੇੜੇ ਜਾ ਕੇ ਵੀ ਤੁਹਾਨੂੰ ਵਿਖਾ ਦਿੰਦਾ ਕਿ ਹਾਲਾਤ ਕੀ ਨੇ। ਇਸ ਸਮੇਂ ਮੋਟਰਸਾਈਕਲ ਸਕੂਟਰਾਂ ਵਾਲੇ ਸਿਰਫ ਇੱਕ ਸਕੂਟਰ ਮੋਟਰਸਾਈਕਲ ਲੰਘਣ ਦਾ ਰਸਤਾ ਬਣਾ ਕੇ ਚਲੇ ਗਏ ਨੇ ਤੇ ਮਸ਼ੀਨਾਂ ਸਾਈਡ ਤੇ ਲਾਤੀਆਂ। ਪਰ ਇੱਥੇ ਵੱਡਾ ਸਵਾਲ ਹੈ ਕਿ ਕੀ ਲੋਕਾਂ ਦੀ ਜ਼ਰੂਰਤ ਲਈ ਆਰਜ਼ੀ ਪੱਕਾ ਰੋਡ ਨਹੀਂ ਬਣਾਇਆ ਜਾ ਸਕਦਾ? ਇਹ ਸਿਰਫ ਇੱਕ ਦਿਖਾਵਾ ਕਰ ਦਿੱਤਾ ਬਾਈ ਨੇ, ਇੱਕ ਪੈਪ ਲਾਤਾ, ਮਿੱਟੀ ਗੇਰਤੀ। ਜੇ ਮੀਂਹ ਪੈ ਜਾਂਦਾ ਫੇਰ ਉਸੇ ਤਰ੍ਹਾਂ ਚਿੱਕੜ ਹੋਣਾ, ਕਿਉਂਕਿ ਆਪਣੇ ਤੌਰ ਤੇ ਉਹ ਜਿਹੜੇ ਪਾਸੇ ਤੇ ਪਾਣੀ ਆ ਰਿਹਾ ਉਸ ਪਾਸੇ ਤੇ ਪੰਜੇ ਮਾਰ ਕੇ ਚਲੇ ਗਿਆ ਇਹ ਜੇਸੀਬੀ ਦੇ ਨਾਲ, ਪਾਣੀ ਫੇਰ ਉਸੇ ਰਾਹ ਨੂੰ ਜਾਣਾ। ਪਾਣੀ ਦਾ ਕਿਤੇ ਵੀ ਬੰਨ ਨਹੀਂ ਮਾਰਿਆ ਕਿ ਪਾਣੀ ਕਿਤੇ ਨਾ ਕਿਤੇ ਰੁਕ ਜਾਵੇ। ਪਰ ਜੋ ਸਭ ਤੋਂ ਵੱਡੀ ਇੱਥੇ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ ਲੰਘਣ ਦੀ ਆ ਰਹੀ ਹੈ। ਹੁਣ ਇਸ ਰਸਤੇ ਨੂੰ ਤੁਸੀਂ ਆਪ ਦੱਸੋ ਕਿ ਕਿਹੜੀ ਗੱਡੀ ਜਾ ਸਕਦੀ ਹੈ, ਬੜਾ ਵਹੀਕਲ। ਬਾਈ ਜੀ ਹੋਰੀ ਕਹਿ ਰਹੇ ਕਿ ਬਹੁਤ ਬੁਰਾ ਹਾਲ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਇੱਥੇ ਪਰੇਸ਼ਾਨੀ ਆ ਰਹੀ ਹੈ, ਜਿਹੜੇ ਲੋਕਲ ਓਮੈਕਸ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਜਾਂ ਕਿਤੇ ਇੱਥੇ ਨੇੜੇ ਤੇੜੇ ਕਿਤੇ ਕੰਮ ਕਰਦੇ ਨੇ। ਇੱਕ ਮਿੰਟ ਬਾਈ ਨੂੰ ਪੁੱਛ ਲਈਏ ਕਿਆ ਕਹਿੰਦਾ ਵੀਰ। ਅੱਛਾ, ਕਿੰਨੇ ਦਿਨ ਤੋਂ ਲੰਘ ਰਹੇ ਤੁਸੀਂ ਇਸ ਰੋਡ?
ਮੈਨੂੰ ਤਕਰੀਬਨ ਹੋ ਗਏ ਜੀ 2 ਮਹੀਨੇ ਹੋ ਗਏ।
ਸ਼ਾਰਟਕਟ ਇਹੀ ਹੈ?
ਹਾਂ, ਸ਼ਾਰਟਕਟ ਇਹੀ ਪੈਂਦਾ ਸਾਨੂੰ।
ਠੀਕ ਹੈ।
ਸਾਰਾ ਜਾਣਾ ਪੈਂਦਾ। ਪਰ ਜਦ ਮੀਂਹ ਪੈ ਜਾਂਦਾ ਜੀ, ਬਹੁਤ ਬੁਰਾ ਹਾਲ ਹੁੰਦਾ।
ਅੱਜ ਜਦੋਂ ਦਿਨੇ ਲੰਘੇ ਸੀ ਕੀ ਹਾਲ ਸੀ, ਦੇਖਿਆ ਵਾ?
ਦਿਨੇ ਵੀ ਲੰਘੇ ਉਰੋਂ ਇਹੀ ਹਾਲਤ ਹੈ ਜੀ ਦਿਨ ਵੀ।
ਇਹ ਤੋਂ ਵੱਧ ਸੀ ਉਸ ਟਾਈਮ?
ਇਹ ਤੋਂ ਵੱਧ ਸੀ।
ਕਿਉਂਕਿ ਚਿੱਕੜ ਸੀ ਉਸ ਟਾਈਮ।
ਹਾਂ, ਉਸ ਟਾਈਮ ਚਿੱਕੜ ਸੀ। ਬੂਟ ਵਗੈਰਾ ਸਾਰੇ ਲਿਬੜ ਗਏ ਮੇਰੇ।
ਮੋਟਰਸਾਈਕਲਾਂ ਦੀ ਵੀ ਕਿਤੇ ਨਾ ਕਿਤੇ ਖਰਾਬੀ ਹੁੰਦੀ ਹੈ ਇਹਦੇ ਵਿੱਚ।
ਖਰਾਬੀ ਹੁੰਦੀ, ਤੁਹਾਡੇ ਸਾਹਮਣੇ ਹੀ ਹੈ ਜੀ। ਉੱਥੇ ਜਾ ਕੇ ਜਦੋਂ ਟਾਇਰ ਉਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਵੱਡੀ ਇੱਥੇ ਪਰੇਸ਼ਾਨੀ ਜੇ ਆਉਂਦੀ ਹੈ ਜਦੋਂ ਇਸ ਮਿੱਟੀ ਦੇ ਵਿੱਚੋਂ ਲੰਘਦੇ, ਮੋਟਰਸਾਈਕਲ ਤਾਂ ਫੁੱਲ ਸਪੀਡ ਦੇ ਵਿੱਚ ਨਿਕਲ ਜਾਂਦੇ ਨੇ, ਪਰ ਐਕਟਿਵਾ ਕਿਤੇ ਨਾ ਕਿਤੇ ਹੇਠਾਂ ਲੱਗ ਜਾਂਦੀ ਹੈ। ਸਭ ਤੋਂ ਵੱਡੀ ਪਰੇਸ਼ਾਨੀ ਆਉਂਦੀ ਹੈ, ਐਕਟਿਵਾ ਜਾਮ ਹੋ ਜਾਂਦੀ ਹੈ ਵਿੱਚ। ਪਹਿਲਾ ਰਸਤਾ ਜਿੱਥੇ ਮਿੱਟੀ ਇਸ ਟਾਈਮ ਢੇਰੀ ਲੱਗੀ ਹੈ, ਉਸ ਥਾਂ ਤੇ ਪਾਣੀ ਖੜਾ ਸੀ। ਆਪਣੇ ਇਹਨਾਂ ਨੇ ਇੱਕ ਆਰਜੀ ਤੌਰ ਤੇ ਇੱਕ ਲਾਂਘਾ ਜ਼ਰੂਰ ਬਣਾਤਾ, ਪਰ ਇਹਨੂੰ ਪਰਮਾਨੈਂਟ ਸੋਲੂਸ਼ਨ ਨਹੀਂ ਮੰਨਿਆ ਜਾ ਸਕਦਾ ਕਿ ਇਹ ਪਰਮਾਨੈਂਟ ਇਹਦਾ ਹੱਲ ਹੋ ਗਿਆ। ਹੱਲ ਇਹਨਾਂ ਦਾ ਹੋਰ ਹੋਣਾ ਚਾਹੀਦਾ, ਕਿਉਂਕਿ ਜਗ੍ਹਾ ਬਹੁਤ ਹੈ ਸਾਈਡ ਨੂੰ, ਕਿਧਰੇ ਪਾਸੇ ਨੂੰ ਵੀ ਰਸਤਾ ਆਰਜੀ ਤੌਰ ਤੇ ਕੱਢਿਆ ਜਾ ਸਕਦਾ ਹੈ। ਸਭ ਤੋਂ ਵੱਡੀ ਪਰੇਸ਼ਾਨੀ ਹੈ ਇੱਥੇ ਲੋਕਾਂ ਨੂੰ ਆ ਰਹੀ ਹੈ, ਜਿਹੜੇ ਲੋਕ ਚੰਡੀਗੜ੍ਹ ਤੋਂ ਆਉਂਦੇ ਨੇ ਜਾਂ ਚੰਡੀਗੜ੍ਹ ਨੂੰ ਜਾਂਦੇ ਨੇ। ਵੱਡਾ ਸਵਾਲ ਹੈ ਕਿ ਕੀ ਪ੍ਰਸ਼ਾਸਨ ਨੂੰ ਨਹੀਂ ਦਿਖਦਾ ਕਿ ਇਹ ਰੋਡ ਕਿੰਨਾ ਆਵਾਜਾਈ ਵਾਲਾ ਹੈ? ਕੀ ਇਸ ਦਾ ਕੋਈ ਢੁਕਵਾਂ ਹੱਲ ਨਹੀਂ ਕਰਨਾ ਚਾਹੀਦਾ? ਇੱਥੇ ਇਸ ਸਮੇਂ ਠੇਕੇਦਾਰ ਵੀ ਮੌਜੂਦ ਨਹੀਂ ਜਿਸ ਨਾਲ ਅਸੀਂ ਇਹ ਕੋਈ ਗੱਲਬਾਤ ਕਰ ਸਕੀਏ ਕਿ ਕੋਈ ਉਹਦਾ ਹੱਲ ਕੀਤਾ ਜਾ ਰਿਹਾ, ਕਿਉਂਕਿ ਇੱਥੇ ਸਭ ਤੋਂ ਵੱਡੀ ਗੱਲ ਜੋ ਦੱਸਣੀ ਬਣਦੀ ਹੈ, ਜੋ ਕਾਮੇ ਨੇ ਇੱਥੇ, ਜੋ ਮਜ਼ਦੂਰ ਲੱਗੇ ਹੋਏ ਨੇ, ਉਹਨਾਂ ਦਾ ਕਹਿਣਾ ਕਿ ਠੇਕੇਦਾਰ ਨੂੰ ਪਤਾ ਹੈ, ਜੋ ਗੱਲਬਾਤ ਹੈ ਠੇਕੇਦਾਰ ਨੂੰ ਪਤਾ ਹੈ। ਤੇ ਜਿਹੜੇ ਵੀ ਮਸ਼ੀਨਾਂ ਵਾਲੇ ਵੀਰ ਨੇ, ਉਹ ਵੀ ਚਲੋ ਬੇਸ਼ੱਕ ਸਾਡੇ ਕਹਿਣ ਤੇ ਕਹਿ ਲਓ ਜਾਂ ਲੋਕਾਂ ਦੀ ਇਸ ਮੁਸੀਬਤ ਨੂੰ ਦੇਖਦੇ ਆ ਉਹਨਾਂ ਨੇ ਕੋਈ ਆਰਜੀ ਇਹ ਹੱਲ ਕਰਤਾ, ਪਰ ਇਹ ਪੱਕਾ ਹੱਲ ਨਹੀਂ ਹੈ। ਪਾਣੀ ਅਗਰ ਬਾਰਿਸ਼ ਹੋ ਜਾਂਦੀ ਹੈ, ਪਾਣੀ ਫਿਰ ਜਾਊਗਾ, ਫਿਰ ਇਸ ਥਾਂ ਤੇ ਚਿੱਕੜ ਹੋਊਗਾ। ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਹੈ ਕਿ ਇਸ ਜੋ ਇਹ ਸਭ ਤੋਂ ਵੱਡੀ ਇਸ ਸਮੇਂ ਮੁਸੀਬਤ ਬਣੀ ਹੋਈ ਹੈ ਲੋਕਾਂ ਦੇ ਲੰਘਣ ਦੀ, ਤੋਗਾ ਤੋਂ ਬੂਥਗੜ੍ਹ ਇਹ 200 ਫੁੱਟ ਰੋਡ ਹੈ, ਚੰਡੀਗੜ੍ਹ ਤੇ ਪੰਜਾਬ ਨੂੰ ਜੋੜਦੀ ਹੱਦ, ਇਸ ਰੋਡ ਦਾ ਪੱਕਾ ਹੱਲ ਕੀਤਾ ਜਾਵੇ, ਖਾਸ ਕਰ ਇਸ ਮਸਲੇ ਦਾ। ਜਿੰਨੀ ਦੇਰ ਇਹ ਪੁਲ ਲੱਗ ਰਹੇ ਨੇ, ਲੋਕਾਂ ਦੇ ਲੰਘਣ ਲਈ ਜਾਂ ਤਾਂ ਆਰਜੀ ਕੋਈ ਰਸਤਾ ਬਣਾਇਆ ਜਾਵੇ ਪੱਕਾ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਨਹੀਂ ਤਾਂ ਫਿਰ ਕਿਤੇ ਨਾ ਕਿਤੇ ਜਿੱਥੇ ਡਿਵਰਟ ਕੀਤੀ ਗਈ ਹੈ, ਟ੍ਰੈਫਿਕ ਡਿਵਰਟ ਕੀਤੀ ਗਈ ਹੈ, ਉੱਥੇ ਕਿਸੇ ਸ਼ਖਸ ਨੂੰ ਖੜਾਇਆ ਜਾਵੇ ਪਰਮਾਨੈਂਟ ਕਿ ਇਹ ਰਸਤਾ ਹਜੇ ਬੰਦ ਹੈ, ਜਾਂ ਕੋਈ ਨਾ ਕੋਈ ਸਾਈਨ ਬੋਰਡ ਲੱਗਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਪ੍ਰਸ਼ਾਸਨ ਤੱਕ ਗੱਲ ਪਹੁੰਚੇ, ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਹੋ ਸਕੇ। ਤੁਸੀਂ ਦੱਸੋ ਵੀ ਤੁਹਾਡੇ ਸਾਹਮਣੇ ਕੀ ਹਾਲਾਤ ਆ, ਉਹ ਗੱਡੀਆਂ
ਬਹੁਤ ਬੁਰਾ ਹਾਲ ਹੈ ਬਾਈ, ਬਹੁਤ ਬੁਰਾ ਹਾਲ ਹੈ। ਜਦ ਮਾੜੀ ਜਿਹੀ ਬਾਰਿਸ਼ ਹੋ ਜਾਂਦੀ ਉਰੇ, ਉਰੇ ਲੰਘੇ ਨਹੀਂ ਹੁੰਦਾ ਹੈ। ਜਿਹਨਾਂ ਜਿੱਕਣਾ ਕੋਈ ਐਮਰਜੈਂਸੀ ਐਂਬੂਲੈਂਸ ਵੀ ਆਉਂਦੀ ਹੈ, ਦੁਬਾਰਾ ਦੇਖ ਲੈ ਐਡੀ ਦੂਰ ਨੂੰ ਘੁੰਮਣਾ ਪੈਂਦਾ।
ਚੰਡੀਗੜ੍ਹ ਅਗਲੇ ਨੇ 2-2 ਮਿੰਟ ਲਾਣੇ।
ਹਾਂ, ਫਿਰ ਉਰੇ ਦੇ ਲਾ ਲਾ, ਦੇਖ ਲੈ ਕਿੰਨੇ ਕਿਲੋਮੀਟਰ ਇੱਧਰੋਂ ਉਹਨਾਂ ਫੇਰ ਬੈਕ ਜਾਣਾ ਪੈਂਦਾ।
ਤੁਹਾਡੇ ਸਾਹਮਣੇ ਗੱਡੀ ਇਹਨਾਂ ਸਾਰਿਆਂ ਨੇ ਬਸ ਗੱਡੀਆਂ ਦੇ ਰਾਹ ਦੱਸੋ ਕਿਹੜਾ ਬਣਾਇਆ ਉਹਨਾਂ ਨੇ? ਕੋਈ ਰਾਹ ਨਹੀਂ ਗੱਡੀਆਂ
ਉਹੀ ਤਾਂ ਹੈ। ਬਹੁਤ ਬੁਰਾ ਹਾਲ ਹੈ ਬਾਈ।
ਵਾਸਤੇ ਬਾਈ।
ਹਾਂ ਬਾਈ, 3 ਸਾਲ ਹੋ ਗਏ, ਠੀਕ ਹੈ, ਡੇਲੀ ਆਵਾ ਉਰੇ ਨੂੰ। ਮੀਂਹ ਆਉਂਦਾ, ਭਰ ਕੇ ਆਉਂਦੀ ਆ ਪੂਰੀ, ਇੰਨਾ ਇੰਨਾ ਪਾਣੀ ਆਉਂਦਾ, ਘੁੰਮ ਕੇ ਆਉਣਾ ਪੈਂਦਾ 10-10 ਕਿਲੋਮੀਟਰ ਪਰਾਂ ਨੂੰ, ਹੈ ਨਾ।
ਮੈਂ ਤਾਂ ਵੀਰੇ ਚੰਡੀਗੜ੍ਹ ਜਾਂਦਾ ਯਾਰ, ਠੀਕ ਆ, 3 ਸਾਲ ਹੋ ਗਏ ਯਾਰ, ਮੈਂ ਪੁਲ ਨਹੀਂ ਬਣਿਆ ਨਾ ਮੈਂ ਇੱਕ ਵਾਰ ਵੀ ਆ। ਇੰਨਾ ਟਾਈਮ ਹੋ ਗਿਆ, ਬੰਦਾ ਕਿੰਨਾ ਦੁਖੀ ਹੁੰਦਾ। ਮੰਨ ਲਓ ਰਾਤ ਨੂੰ
ਚਲੋ ਪੁਲ ਨੂੰ ਟਾਈਮ ਲੱਗ ਸਕਦਾ, ਪਰ ਹੱਲ ਤਾਂ ਹੋਣਾ ਚਾਹੀਦਾ ਨਾ।
ਵੀਰੇ ਮੇਰੀ ਗੱਲ ਸੁਣ। ਵੀਰੇ ਹੱਲ ਹੋਣਾ ਚਾਹੀਦਾ, ਗੱਲ ਮੇਰੀ ਸੁਣੋ, ਠੀਕ ਹੈ। ਹੁਣ ਪਿੰਡਾਂ ਦੀ ਸੜਕਾਂ ਪਹਿਲਾਂ ਨਹੀਂ ਬਣਦੀਆਂ ਚੱਜ ਨਾਲ, ਹੈ ਨਾ, ਨਾ ਕੋਈ ਸਰਪੰਚ ਧਿਆਨ ਦਿੰਦਾ। ਹੁਣ ਜਿੰਨੀ ਟ੍ਰੈਫਿਕ ਆ ਸਾਰੀ ਪਿੰਡਾਂ ਵੱਲ ਲੰਘਦੀ, ਸਾਡੇ ਪਿੰਡ ਦੀ ਸਾਰੀ ਸੜਕ ਟੁੱਟੀਆਂ ਪਈਆਂ, ਹੋਰ ਤੋੜ ਰਹੇ ਉੱਪਰ ਤੇ, ਠੀਕ ਆ। ਜਿੰਨਾ ਟ੍ਰੈਫਿਕ ਲੰਘੋ ਪਿੰਡਾਂ ਵੱਲ ਲੰਘੋ। ਹੁਣ ਟ੍ਰੈਫਿਕ ਵਾਲੇ ਵੀ ਕਿਆ ਕਰੇ, ਜਾਣਾ ਤਾਂ ਇਹਨੇ ਹੈ ਹੀ ਆ ਕਿਧਰੇ ਨੂੰ, ਹੈ ਨਾ, ਉਹ ਤਾਂ ਘੁੰਮ ਕੇ ਹੀ ਜਾਉਂਗੇ ਉੱਧਰ ਨੂੰ। ਰਹੀ ਗੱਲ ਪੁਲ ਦੀ, ਕਿੰਨਾ ਟਾਈਮ ਹੋ ਗਿਆ ਪੁਲ ਬਣਦੇ ਨੂੰ, ਕਿੰਨੇ ਕੱਦੇ ਦੇਖ ਰਹੇ। ਉਹਦੇ ਪਹਿਲਾਂ ਸਟੇਡੀਅਮ ਦਾ, ਹੁਣ IPL ਕਰਕੇ ਸਟੇਡੀਅਮ ਬਣ ਗਿਆ, ਸਟੇਡੀਅਮ ਵਾਲਾ ਰੋਡ ਬਣ ਗਿਆ। ਇਹਨੂੰ ਕਿੰਨਾ ਕੁ ਟਾਈਮ ਲੱਗੂ? ਉਰੇ ਕਿਹੜਾ ਸਟੇਡੀਅਮ ਜਿਹੜਾ ਨਹੀਂ ਛੇਤੀ ਬਣ ਜੂਗਾ? ਉਹ ਮੋਦੀ ਨੇ ਤਾਂ ਹੁਣ ਤਾਂ ਫਿਰ ਹੋਰ ਕਿਆ ਕਰੇ, ਮੋਦੀ ਨੇ ਗੰਦ ਪਾਇਆ। ਆਹ ਬਣਾਇਆ ਬਾਈ, ਉਹਦਾ ਕੋਈ ਚੱਕਰ ਨਹੀਂ ਹੈ ਇਹਦਾ। ਗੰਦ ਪਾਇਆ ਪਿਆ ਬਾਈ, ਇੰਨਾ ਟਾਈਮ ਹੋ ਗਿਆ। ਬੰਦਾ ਰਾਤ ਨੂੰ, ਰੱਬ ਨਾ ਕਰੇ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਵੇ ਹਸਪੀਟਲ ਦੀ, ਹੈ ਨਾ, ਬੰਦੇ ਨੂੰ ਆਹ ਸ਼ਾਰਟ ਰਸਤਾ ਪੈਂਦਾ। ਬੰਦੇ ਨੂੰ ਰਾਤ ਨੂੰ ਤਾਂ ਆਹੀ ਹੁੰਦਾ ਨਾ ਵੀ 1-1 ਮਿੰਟ ਦਾ ਲਾਹਾ ਹੁੰਦਾ, ਜਿਹੜਾ ਬੰਦਾ ਪੇਸ਼ੈਂਟ ਹੁੰਦਾ, ਔਰ ਬੰਦਾ ਕਿਆ ਕਰੇ ਉਰੇ ਨੂੰ ਯਾਰ, ਆਪ ਦੱਸੋ। ਮੁੜ ਕੇ ਜਾਂਦੀ ਹੈ ਬਾਈ, ਇੰਨਾ 10-10 ਕਿਲੋਮੀਟਰ ਦਾ ਗੇੜ ਪੈਂਦਾ, ਬੰਦਾ ਕਿਆ ਕਰੇ।
ਤੇ ਇੱਥੇ ਕੋਈ ਨੇੜੇ ਤੇੜੇ ਇਹਨਾਂ ਦਾ ਕੋਈ ਵਰਕਰ ਕੋਈ ਨਹੀਂ ਦਿਖ ਰਿਹਾ ਵੀ ਕਿਸੇ ਨਾਲ ਗੱਲਬਾਤ ਕਰਕੇ ਇਹ ਰਸਤਾ ਥੋੜ੍ਹਾ ਸਹੀ ਕਰਾਇਆ ਜਾਵੇ, ਤਾਂ ਜੋ ਲੋਕਾਂ ਨੂੰ ਥੋੜ੍ਹੀ ਰਾਹਤ ਮਿਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਲੋਕਾਂ ਨੂੰ ਸੁਨੇਹਾ ਪਹੁੰਚ ਸਕੇ ਕਿ ਇਸ ਰਸਤੇ ਨੂੰ ਨਾ ਆਇਆ ਜਾਵੇ, ਜਿੰਨੀ ਦੇਰ ਥੋੜ੍ਹਾ ਮੌਸਮ ਹੈ ਜਿਹੜਾ ਸਹੀ ਨਹੀਂ ਹੁੰਦਾ, ਕਿਉਂਕਿ ਇਹ ਮੀਂਹ ਪੈਣ ਕਰਕੇ ਕਹਿ ਲਓ ਜਾਂ ਕਿਤੇ ਇਹ ਜਿਹੜੇ ਇਹ ਪਿੱਲਰ ਧਰਤੀ 'ਚ ਉਤਾਰਦੇ ਆ, ਉਹਦੇ ਕਰਕੇ ਵੀ ਪਾਣੀ ਕੱਢਣਾ ਪੈਂਦਾ, ਪਾਣੀ ਨਿਕਲਦਾ ਜਿਹੜਾ, ਉਸ ਕਾਰਨ ਵੀ ਹੋ ਜਾਂਦਾ ਇਹ ਚਿੱਕੜ। ਆਹ ਲਓ, ਦੇਖੋ ਬਾਕੀ। ਜ਼ਿਆਦਾਤਰ ਚੰਡੀਗੜ੍ਹ ਤੇ ਓਮੈਕਸ ਵੱਲ ਨੂੰ ਆਉਣ ਵਾਲੇ ਲੋਕ ਇਸ ਰਸਤੇ ਨੂੰ ਆਉਂਦੇ ਨੇ। ਬਾਈ ਨੇ ਟਿਊਸ਼ਨ ਛੱਡਣ ਜਾਣੇ ਹੋਣੇ ਬੱਚੇ। ਬਾਈ, ਬੱਚੇ ਟਿਊਸ਼ਨ ਛੱਡਣ ਚੱਲਿਆ ਸੀ?
ਹਾਂ ਜੀ, ਹਾਂ।
ਫਿਰ ਇਹੀ ਰਾਹ ਹੈ ਤੁਹਾਨੂੰ, ਹੋਰ ਦੂਸਰੇ ਰਾਹ ਨੂੰ ਨਹੀਂ ਆਇਆ ਜਾਂਦਾ? ਦੂਰ ਪੈਂਦਾ। ਓਮੈਕਸ ਵਿੱਚ ਛੱਡਦੇ ਹੁੰਦੇ? ਤੇ ਬਾਈ ਦੇ ਬੱਚੇ, ਜਿਵੇਂ ਤੁਹਾਨੂੰ ਦੱਸਿਆ ਵੀ ਟਿਊਸ਼ਨ ਪੜ੍ਹਨ ਵਾਲੇ ਬੱਚੇ ਆ ਇਹ। ਆਹ ਦੇਖ ਲਓ, ਆਟੋ ਫਸ ਗਿਆ, ਮੁੜ ਚੱਲਿਆ। ਨਹੀਂ, ਇੱਧਰਲੀ ਸਾਈਡ ਨੂੰ ਨਹੀਂ ਲੰਘ ਹੋਊਗਾ। ਬਾਈ ਪਹਿਲਾਂ ਫਸਿਆ ਹੋਇਆ ਤੇਰੇ ਨਾਲ ਦਾ ਇੱਧਰ ਨੂੰ। ਆਹ ਦੇਖ ਲਓ, ਆਹ ਹਾਲ ਆ ਬਾਈ ਜੀ New Chandigarh ਦਾ।
ਤੁਸੀਂ ਕਿੱਥੇ ਜਾਣਾ ਸੀ?
ਨਾ ਨਾ, ਅਸੀਂ ਤਾਂ ਪਿੱਛੇ ਜਾਣਾ ਜੀ।
ਅੱਛਾ, ਪਿੱਛੇ ਦੇਖਣ ਆਏ ਸੀ ਤੁਸੀਂ?
ਅੱਗੇ ਨੂੰ ਤਾਂ ਨਹੀਂ ਜਾਂਦੇ।
ਆਹ ਦੇਖ ਲਓ ਬਾਈ ਹਾਲ, ਆਹ ਹਾਲ ਦੇਖ ਲਓ ਬਾਈ ਜੀ, ਨਿਊ ਚੰਡੀਗੜ੍ਹ ਦਾ ਹਾਲ ਆਹ। ਤੇ
ਦੇਖਿਓ ਜੀ, ਆਹ ਡੁੱਬੀ, ਆਹ ਫਸ ਗਈ।
ਨਹੀਂ, ਨਹੀਂ।
ਉਹਦੇ ਪਹਾੜਾਂ 'ਚ ਰਹਿਣ ਤੇ ਆ। ਅੰਗੂਠਾ ਦਿਖਾ ਰਿਹਾ ਸਾਰਿਆਂ ਨੂੰ। ਤਾਂ ਕਹਿ ਰਿਹਾ ਅੱਜ ਤਾਂ ਮੈਂ ਆਫਰੋਡਿੰਗ ਵਧੀਆ ਕਰਨੀ ਹੈ।
ਆਹ ਹਾਲ ਦੇਖ ਲਓ ਬਾਈ ਜੀ, ਨਿਊ ਚੰਡੀਗੜ੍ਹ ਦਾ ਹਾਲ ਆ। ਲੈ ਵੀ ਆਹ ਤਾਂ ਦੱਬ ਲੈ ਗਿਆ ਬਾਈ।
ਆਟੋ ਵਾਲਾ ਆ ਗਿਆ ਜੀ, ਬਣਾਓ।
ਕਿਆ ਬਾਤ ਹੈ, ਇਹ ਤਾਂ ਦੱਬ ਲੈ ਗਿਆ ਯਾਰ।
ਉਹ ਆ ਗਏ, ਉਹ ਜੀ ਆ ਗਏ। ਇਹਨੂੰ ਦੇਖਿਓ ਜੀ, ਆਹ ਫਸੀ ਗਈ ਬਲੈਰੋ ਵਾਲੇ।
ਨਿਕਲ ਜਾਣੇ।
ਚੜਾਓ ਇਹਨੂੰ, ਕਿੰਨੇ ਚੜੂਗੀ?
ਆਹ ਹਾਲ ਦੇਖ ਲਓ ਬਾਈ, ਇਹ ਨਿਊ ਚੰਡੀਗੜ੍ਹ ਦਾ ਹਾਲ ਹੈ ਪੁਲ ਦੇ ਉੱਤੇ। ਇੱਥੇ ਨੇੜੇ ਤੇੜੇ ਕੋਈ ਇਹਨਾਂ ਦਾ ਵਰਕਰ ਨਹੀਂ ਵੀ ਕਿਸੇ ਨੂੰ ਕਹਿ ਕੇ ਰਸਤਾ ਮਾੜਾ ਮੋਟਾ ਇਸ ਤਰ੍ਹਾਂ ਸੌਖਾ ਨਿਕਲਦਾ ਰੋੜ ਕੇ।
ਤਾਂ ਔਖਾ ਹੀ ਆ, ਬਸ ਕੱਪੜੇ ਲਿਬੜੇ ਦੇ ਡਰਦੇ।
ਹਾਂ ਹਾਂ।
ਕੱਪੜੇ ਲਿਬੜੇ ਡਰਦੇ।
ਉਤਰ ਕੇ ਲੰਘ ਹੋ ਜਾਣਾ। ਬਾਈ ਜੀ, ਚੰਡੀਗੜ੍ਹ ਕਹਿਣ ਨੂੰ ਨਿਊ ਚੰਡੀਗੜ੍ਹ ਬਣ ਗਿਆ। ਜੇ ਸਹੂਲਤ ਸ਼ਾਰਟਕੱਟ ਦੀ ਲੋਕਾਂ ਨੂੰ ਮਿਲੀ ਸੀ, ਪੁਲ ਬਣਨੇ ਆ ਇਹ ਫਿਰ ਕਿਤੇ ਜਾ ਕੇ ਸੁੱਖ ਦਾ ਸਾਹ ਆਉਣਾ ਲੋਕਾਂ ਨੂੰ। ਪਰ ਇਸ ਮੌਕੇ ਜਿਹੜੀ ਇਹ ਹਾਲਾਤ ਹੈ ਤੁਸੀਂ ਦੇਖ ਸਕਦੇ ਹੋ, ਆਹ ਗੱਡੀ ਵੀ ਫਸ ਗਈ ਤੇ ਹੁਣ ਇਸ ਗੱਡੀ ਦੇ ਚੱਕਰ ਦੇ ਵਿੱਚ ਉਹ ਬਾਕੀ ਗੱਡੀਆਂ ਪਿੱਛੇ ਉਹ ਦੇਖ ਲਓ ਪਿੱਛੇ ਨੂੰ ਮੁੜ ਗਈਆਂ ਤੇ ਇਹ ਹੁਣ ਵੇਟਿੰਗ ਦੇ ਵਿੱਚ ਹੈ। ਇੱਥੇ ਉਡੀਕ ਕਰਨਗੇ ਵੀ ਕਦ ਇਹ ਗੱਡੀ ਨਿਕਲੂਗੀ, ਕਦ ਅਸੀਂ ਲੰਘਾਂਗੇ। ਤੇ ਇਹਨੂੰ ਸਹੀ ਵੀ ਕੀਤਾ ਜਾ ਸਕਦਾ JCB machine ਨਾਲ, ਕੁਛ ਨਾ ਕੁਛ ਲੋਕਾਂ ਨੂੰ ਰਾਹਤ ਦੇਣ ਲਈ ਕੀਤਾ ਜਾ ਸਕਦਾ, ਪਰ ਕੋਈ ਇਹ ਕੰਮ ਕਰਕੇ ਰਾਜੀ ਨਹੀਂ। ਤੁਹਾਡੇ ਸਾਹਮਣੇ ਹੈ, ਲੋਕ ਪਰੇਸ਼ਾਨ ਹੋ ਰਹੇ ਨੇ, ਡਿਊਟੀਆਂ ਪਰ ਜਾਣੇ ਵਾਲੇ ਲੋਕ, ਡਿਊਟੀਆਂ ਤੇ ਆਉਣ ਵਾਲੇ ਲੋਕ ਤੇ ਜਿਹੜੇ ਬੱਚੇ ਆ ਸਕੂਲਾਂ ਤੋਂ ਛੁੱਟੀ ਹੋਣ ਤੋਂ ਬਾਅਦ ਘਰ ਜਾਣਾ ਏ ਜਾਂ ਟਿਊਸ਼ਨ ਜਾ ਰਹੇ ਨੇ, ਉਹ ਸਾਰੇ ਪਰੇਸ਼ਾਨ ਹੋ ਰਹੇ ਨੇ। ਲੋਕ ਦੇਖ ਲਾ ਵੀ ਮੁੜ ਵੀ ਰਹੇ ਨੇ। ਇੱਥੇ ਕੋਈ ਨਹੀਂ ਇਹਨਾਂ ਦਾ ਵਰਕਰ ਜਿਹਨੂੰ ਕਹਿ ਕੇ ਇਹ ਕੰਮ ਕਰਵਾਇਆ ਜਾ ਸਕੇ। ਇੱਧਰੋਂ ਪਾਣੀ ਇਹ ਆ ਰਿਹਾ। ਬੁਲਟ ਵਰਗੇ ਫਸ ਗਏ। ਛੋਟਾ ਜਿਹਾ ਚੱਕ ਲੈ ਕੋਈ।
ਵੀਡੀਓ ਬਣਾ ਲਓ ਸਾਡੀ ਤਗੜੇ ਵਾਲੀ ਆਪਣੀ ਵਾਸਤੇ।
ਭਾਈ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਲੀਡਰ ਸਾਹਿਬਾਨ ਇਸ ਸਮੇਂ ਫਸ ਗਏ ਅੱਜ। ਹਾਂਜੀ ਮਹਾਰਾਜ, ਕੀ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ,
ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਮਾੜਾ ਹਾਲ ਹੈ।
ਮਾੜਾ ਹਾਲ ਹੈ। ਕੀ ਹੋਣਾ ਚਾਹੀਦਾ ਤੁਹਾਡੇ ਸਾਹਮਣੇ?
ਇਹਨਾਂ ਨੂੰ ਸਾਰਾ ਬੰਦ ਕਰਕੇ ਪਹਿਲਾਂ ਪੱਕਾ ਰਸਤਾ ਬਣਾਉਣਾ ਚਾਹੀਦਾ ਜਦ ਤੱਕ, ਹਾਂ, ਕਿਉਂਕਿ ਇਹ ਮਤਲਬ ਵੈਸੇ ਹੀ ਲਾ ਹੈਗਾ।
ਹਾਂ, ਜਿਵੇਂ ਉਹ ਬੜੌਦੀ ਰੋਡ ਤੇ ਬਣਾਉਂਦੇ ਨੇ। ਹਾਂ
ਜੇ ਆਪਾਂ ਇਹਨਾਂ ਨੇ ਕੰਮ ਇਹੋ ਜਿਹਾ ਕਰਨਾ ਹੈਗਾ, ਪਹਿਲਾਂ ਇੱਕ ਟੈਂਪਰੇਰੀ ਪੱਕਾ ਤੌਰ 'ਤੇ ਰਸਤਾ ਬਣਾਇਆ ਜਾਵੇ, ਪਬਲਿਕ ਨੂੰ ਹੈਰਾਨ ਨਾ ਕਰਿਆ ਜਾਵੇ।
ਹਾਂ, ਪੱਕਾ ਰਾਹ। ਹਾਂ, ਜਿਵੇਂ ਹੁਣ ਬੜੌਦੀ ਜਦੋਂ ਪੁਲ ਬਣਾ ਰਹੇ ਉਹ ਥੋੜਾ ਫਾਇਦਾ ਦੇ
ਸਾਰੇ ਕਿਤੇ ਆਈ ਹੈ ਜੀ। ਬਿਲਕੁਲ, ਉਹਨਾਂ ਨੇ ਪਹਿਲਾਂ ਪੱਕਾ ਬਣਾਇਆ, then ਇਹਨਾਂ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਆ। ਲੋਕ ਦੇਖ ਲਓ ਤੁਹਾਡੇ ਸਾਹਮਣੇ ਕਿੰਨੇ ਪਰੇਸ਼ਾਨ ਹੋ ਰਹੇ ਨੇ
ਬਿਲਕੁਲ ਪਰੇਸ਼ਾਨ ਹੋ ਰਹੇ ਹੈ ਜੀ। ਇਹ ਕੰਮ ਬੰਦ ਕਰਾ ਕੇ ਪਹਿਲਾਂ ਰਸਤਾ ਬਣੇ, ਫਿਰ ਉਸ ਤੋਂ ਬਾਅਦ ਕੰਮ ਹੋ।
ਤੇ ਲੋਕਾਂ ਨੂੰ ਲਾਂਘਾ ਚਾਹੀਦਾ ਜ਼ਰੂਰੀ।
ਬਿਲਕੁਲ ਜੀ, ਬਿਲਕੁਲ।
ਸ਼ੁਕਰੀਆ ਜੀ। ਉਹ ਨਾਲੇ ਲੈ ਗਿਆ ਬਾਈ। ਛੋਟਾ ਟੋਟਾ ਲਿਆਓ, ਛੋਟਾ। ਉਤਰ ਕੇ ਤਾਰ, ਉਤਰ ਕੇ ਹੇਠਾਂ ਉਤਰ ਕੇ ਬਾਈ ਜੀ, ਹੇਠਾਂ ਉਤਰ ਕੇ ਲਿਆ, ਹੇਠਾਂ ਉਤਰ ਕੇ ਗੇਅਰ ਪਾ ਕੇ।
ਚੱਲ, ਆਹ ਲੀਹ 'ਚ ਫਸਾ ਦੇ ਐਂ। ਇੱਕ ਮਿੰਟ ਬਾਈ, ਰੋਕ ਲੈ। ਇਹ ਹਾਂ, ਰੱਖ ਦੇ, ਰੱਖ ਦੇ। ਹੇਠਾਂ ਦੱਬ ਦੇ ਪੈਰ ਨਾਲ, ਪੈਰ ਨਾਲ ਹੇਠਾਂ ਦੱਬ ਦੇ, ਦੱਬ ਦੇ, ਦੱਬ ਦੇ, ਜਿਹੜਾ ਟਾਇਰ ਪਰ ਹੋ ਜਾਵੇ। ਹਾਂ, ਹੁਣ ਇਹਨੇ ਨਾਲ ਲੈ ਜਾਣਾ, ਇੱਕ ਪੰਗਾ ਥੋੜ੍ਹੀ ਹੈ। ਇਹ ਨੌਜਵਾਨ ਵਿਚਾਰੇ ਆਏ ਤਾਂ ਦੇਖਣ ਸੀ ਵੀ ਕੀ ਹਾਲਾਤ ਹੈ, ਲੋਕਾਂ ਦੀ ਮਦਦ ਵੀ ਕਰ ਰਹੇ ਨੇ ਵਿਚਾਰੇ। ਹੋਰ ਚੱਲ।
ਉਧਰ ਜਾਂਦੇ ਜਾਂਦੇ ਹੀ ਪੰਗਾ ਲੈ ਲਿਆ, ਮੈਂ ਕਿਹਾ ਠੀਕ ਹੋ ਗਿਆ ਹੋਣਾ ਰਸਤਾ।
ਹੈਂ।
ਦਾਦਾ, ਵੀ ਕੱਢ ਦੇ ਯਾਰ।
ਤਾਂ ਬਾਈ ਮਦਦ ਕਰ ਰਿਹਾ ਪੂਰੀ ਕਿ ਲੋਕਾਂ ਨੂੰ ਕੋਈ ਰਾਹਤ ਮਿਲੇ।
ਦਾਦਾ, ਆ ਵੀ ਕੱਢ ਦੇ ਵਿੱਚ ਨੂੰ। ਵਿੱਚ ਨੂੰ ਕੱਢ ਦੋ। ਇਹ ਸਾਈਡ ਨੂੰ ਕੱਢ ਦੇ, ਸਾਈਡ ਨੂੰ ਨਿਕਲਦੀ ਕੱਢ ਦੇ ਆ।
ਇੱਧਰ ਨੂੰ ਨਹੀਂ ਨਿਕਲਣੀ।
ਚੱਲ, ਚੱਲ, ਚੱਲ। ਲਾਈਂ ਧੱਕਾ ਲਾ ਦੇ ਯਾਰ। ਇਹ ਹੇਠਾਂ ਲੱਗ ਜਾਂਦੀ ਹੈ, ਹੋਰ ਕੁਛ ਨਹੀਂ। ਖਿੱਚ ਕੇ ਬਾਈ, ਖਿੱਚ ਕੇ। ਚੱਲ, ਉਹ ਦੇਖ, ਉਹ ਲੈ ਗਿਆ ਉਹਦੇ।
ਆ ਤਾਂ ਓਵਰਲੋਡਰ ਪੱਕਾ ਹੀ ਲੱਗਦਾ ਮੈਨੂੰ।
ਅੱਧੇ ਲੋਕ ਮੁੜ ਗਏ ਰਸਤਾ ਖਰਾਬ ਦੇਖ ਕੇ ਤੇ ਕੁਝ ਰਿਸਕ ਲੈ ਕੇ ਕੱਢ ਲੈ ਗਏ।
ਬੁਰਾ ਹਾਲ ਹੈ ਯਾਰ।
ਕਿੰਨੇ ਦਿਨ ਹੋ ਗਏ ਤੁਹਾਨੂੰ ਦੇਖਦੇ ਨੂੰ?
ਭਾਜੀ, ਮੈਨੂੰ ਘੱਟੋ ਘੱਟ 10-15 ਦਿਨ ਹੋ ਗਏ ਇਹਨੂੰ ਦੇਖਦੇ ਨੂੰ। ਇਹ ਐਵੇਂ ਹੀ ਨਰਕ ਵੱਜਿਆ ਰਹਿੰਦਾ, ਜਦੋਂ ਮੀਂਹ ਪੈਂਦਾ ਬਹੁਤ ਲੋਕ ਤੰਗ ਹੁੰਦੇ ਆ।
ਅੱਛਾ, ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ?
ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜੀ, ਜੇ ਪੁਲ ਬਣ ਰਿਹਾ ਤਾਂ ਸਾਈਡ ਤੋਂ ਕੋਈ ਰਸਤਾ
ਕੋਈ ਪੱਕਾ ਰਸਤਾ ਬਣਾਉਣਾ ਚਾਹੀਦਾ।
ਤਾਂ ਬਣਾਉਣਾ ਚਾਹੀਦਾ ਜੀ।
ਡੱਬਾ ਨਾ ਗਿਰਦੀ ਬਾਈ ਦਾ।
ਹੁਣ ਏਦਾਂ ਥੋੜ੍ਹੀ ਹੈ, ਕਈ ਵਾਰੀ ਗੱਡੀਆਂ ਸਲਿੱਪ ਹੋ ਜਾਂਦੀਆਂ। ਪਰਸੋਂ ਜੀ ਉੱਥੇ ਟਰੱਕ ਵਿਚਾਰਾ ਜਮਾਂ ਟੇਢਾ ਹੋ ਗਿਆ, ਡਰਾਈਵਰ ਮਸਾਂ ਬਚਿਆ ਜੀ।
ਕੋਈ ਨਾ ਕੋਈ ਢੁਕਵਾਂ ਹੱਲ ਹੋਣਾ ਚਾਹੀਦਾ ਹੈ ਇਸ ਮਸਲੇ ਦਾ, ਕਿਉਂਕਿ ਜੋ ਰੂਲ ਹੈ, ਰੂਲ ਦੇ ਮੁਤਾਬਕ ਜੇਕਰ ਕੋਈ ਪੁਲ ਬਣਦਾ ਹੈ, ਸੜਕ ਬਣਦੀ ਹੈ, ਤਾਂ ਪਹਿਲਾਂ ਲੋਕਾਂ ਦੀ, ਜਨਤਾ ਦੀ ਸਹੂਲਤ ਲਈ ਸਾਈਡ ਤੋਂ ਕੋਈ ਨਾ ਕੋਈ ਰਸਤਾ ਪੱਕਾ ਕੱਢਿਆ ਜਾਂਦਾ ਆਰਜ਼ੀ ਤੌਰ 'ਤੇ। ਬੇਸ਼ੱਕ ਉਹ ਬਾਅਦ 'ਚ ਬੰਦ ਕਰ ਦਿੱਤਾ ਜਾਂਦਾ, ਪਰ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ, ਲੋਕ ਬਹੁਤ ਪਰੇਸ਼ਾਨ ਨੇ। ਜਿਵੇਂ ਬਾਈ ਨੇ ਦੱਸਿਆ, 10 ਦਿਨ ਤੋਂ ਲਗਾਤਾਰ ਇਹ ਦੇਖ ਰਹੇ ਨੇ। ਬਾਰਿਸ਼ ਵੀ ਤਕਰੀਬਨ ਇੱਕ ਦੋ ਦਿਨ ਰੁਕ ਕੇ ਹੋਈ ਜਾ ਰਹੀ ਹੈ। ਮੌਸਮ ਹਾਲੇ ਬਰਸਾਤ ਦਾ ਹੀ ਕਹਿ ਸਕਦੇ ਹਾਂ ਕਿ ਚੱਲ ਰਿਹਾ ਹੈ।
ਤੇ ਜਿਵੇਂ ਜ਼ਿਆਦਾਤਰ ਲੋਕ ਕੰਮਾਂ ਕਾਰਾਂ ਵਾਲੇ, ਜਿਨ੍ਹਾਂ ਨੇ ਹੁਣ ਸ਼ਿਫਟ ਲਾਉਣੀ ਹੈ ਜਾ ਕੇ ਡਿਊਟੀ, ਕੋਈ ਸਿਕਿਉਰਿਟੀ ਗਾਰਡ ਹੈ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ, ਸਾਰੇ ਤੰਗ ਪਰੇਸ਼ਾਨ ਨੇ। ਤੇ ਜਿਵੇਂ ਹੁਣ ਉਹ ਮੈਡਮ ਵਿਚਾਰੇ ਖੜੇ ਨੇ, ਲੇਡੀਜ਼ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਔਖਾ ਹੋ ਜਾਂਦਾ ਹੈ। ਔਰਤਾਂ ਨੂੰ ਜ਼ਿਆਦਾਤਰ ਪਰੇਸ਼ਾਨੀ ਆਉਂਦੀ ਹੈ, ਬੰਦੇ ਤਾਂ ਕਿਸੇ ਨਾ ਕਿਸੇ ਤਰੀਕੇ ਚਲੋ ਲੈ ਜਾਂਦੇ ਨੇ ਮੋਟਰਸਾਈਕਲ, ਸਕੂਟਰ ਕੱਢ ਕੇ। ਐਕਟਿਵਾ ਇਹੋ ਜਿਹੀ ਜਗ੍ਹਾ ਦੇ ਵਿੱਚ ਬੰਦ ਵੀ ਹੋ ਸਕਦੀ ਹੈ, ਫਸ ਵੀ ਸਕਦੀ ਹੈ। ਸੋ ਵੀਡੀਓ ਨੂੰ ਕਰਿਓ ਸ਼ੇਅਰ ਤਾਂ ਜੋ ਇਹ ਪ੍ਰਸ਼ਾਸਨ ਤੱਕ ਪਹੁੰਚੇ ਕਿ ਇਹੋ ਜਿਹਾ ਹਾਲ ਜਿਹੜਾ ਹੋਇਆ ਇਸ ਰੋਡ ਦਾ, ਇਸ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ, ਕੋਈ ਨਾ ਕੋਈ ਇਸ ਦਾ ਢੁਕਵਾਂ ਹੱਲ ਕੀਤਾ ਜਾ ਸਕੇ।